ਇਹ ਕਹਿੰਦੀ ਮੈਂ ਉਹਦੀ ਪਤਨੀ ਹੈ।
ਵੀਰ ਜੀ, ਪਤਨੀ ਹੈ, ਸਾਰੇ ਸ਼ਹਿਰ ਦੀ ਹੈ।
ਹਾਂ।
ਇੱਥੇ ਮਨੀਸ਼ ਜੋਸ਼ੀ ਹੈ ਟਰੱਕ ਯੂਨੀਅਨ ਦਾ, ਉਹਨੇ ਢਾਈ ਲੱਖ ਰੁਪਈਆ ਦੇ ਕੇ ਉਹ ਹੁਣ ਛਡਾਨ ਜਾਨ ਛਡਾਈ।
ਹਾਂ।
ਮੇਰੇ ਕੋਲ ਕਹਿੰਦੀ ਇਹਨਾਂ ਦੇ ਬਲੂ ਫਿਲਮਾਂ ਨੇ, ਸ਼ਰੇਆਮ ਇਹ ਲੇਡੀਜ਼ ਨਾਲ ਲੈ ਰਹੀ ਹੈ। ਇਹ ਧੰਦਾ ਕਰਦੇ ਹੋਏ ਬੀ ਰੋਡ ਤੇ, ਜਿਹਦੇ ਜੇ ਇੰਸਪੈਕਟਰ
ਦੋਸਤੋ, ਕੱਲ ਦਾ ਹੀ ਸੋਸ਼ਲ ਮੀਡੀਆ ਤੇ ਇੱਕ ਔਰਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਵੱਡੇ ਵੱਡੇ ਚੈਨਲਾਂ ਨੂੰ ਉਹ ਇੰਟਰਵਿਊ ਵੀ ਦੇ ਰਹੀ ਹੈ ਤੇ ਕਹਿ ਰਹੀ ਹੈ ਕਿ ਜਿਹੜੀ ਪੁਲਿਸ ਕਾਂਸਟੇਬਲ ਕੁੜੀ ਫੜੀ ਗਈ ਹੈ ਚਿੱਟੇ ਦੇ ਦੋਸ਼ ਵਿੱਚ, ਉਸ ਦੇ ਨਾਲ ਮੇਰਾ ਪਤੀ ਵੀ ਸ਼ਾਮਲ ਹੈ ਤੇ ਮੇਰੇ ਪਤੀ ਦੇ ਉਸ ਕਾਂਸਟੇਬਲ ਦੇ ਨਾਲ ਗੈਰ ਸੰਬੰਧ ਸਨ ਤੇ ਉਸਨੇ ਮੇਰਾ ਘਰ ਬਰਬਾਦ ਕਰਕੇ ਰੱਖ ਦਿੱਤਾ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਹੀ ਮੋੜ ਆ ਗਿਆ ਹੈ। ਉਸ ਮਹਿਲਾ ਦੇ ਪਤੀ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਸ ਦੇ ਵਿੱਚ ਆਪਣੀ ਹੀ ਪਤਨੀ ਦੇ ਵੱਡੇ ਖੁਲਾਸੇ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਹ ਬੰਦਾ ਜਿਹੜਾ ਹੈ ਆਪਣੇ ਵਿਆਹ ਤੋਂ ਵੀ ਮੁੱਕਰ ਰਿਹਾ ਹੈ। ਇਸ ਦਾ ਕਹਿਣਾ ਹੈ ਕਿ ਉਸ ਦਾ ਤਾਂ ਹਰ ਕੋਈ ਪਤੀ ਹੈ। ਹੋਰ ਕੀ ਕੁਝ ਕਿਹਾ ਇਸਨੇ ਉਸ ਔਰਤ ਦੇ ਬਾਰੇ, ਤੁਸੀਂ ਸੁਣੋ ਇਹ ਵੀਡੀਓ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਤੁਹਾਨੂੰ ਕੌਣ ਸਹੀ ਲੱਗਦਾ ਹੈ, ਕੌਣ ਗਲਤ ਲੱਗਦਾ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਦੇਖੋ ਤੁਸੀਂ ਹੁਣ ਇਹ ਵੀਡੀਓ।
ਨੇ ਕਹਿੰਦਾ ਮੈਂ ਪਰਚੇ ਇੱਕ ਇੱਥੇ ਕਰਨ ਆਇਆ ਸੀਗਾ, ਇਹ ਲੇਡੀਜ਼ ਬਈ ਐਸਐਸਪੀ ਮੈਡਮ ਦੇ ਜ਼ਿੰਮੇਵਾਰ ਹੋਣਗੇ, ਜਦ ਕਿ ਇਹਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆ। ਆਈਜੀ ਡੀਆਈਜੀ ਦਾ ਨਾਂ ਲੈ ਰਹੀ ਹੈ। ਮੇਰੇ ਕੋਲ ਕਹਿੰਦੀ ਇਹਨਾਂ ਦੇ ਬਲੂ ਫਿਲਮਾਂ ਨੇ, ਸ਼ਰੇਆਮ ਇਹ ਲੇਡੀਜ਼ ਨਾਲ ਲੈ ਰਹੀ ਹੈ। ਇਹਦੇ ਤੇ ਐਸਐਸਪੀ ਮੈਡਮ ਕੋਈ ਕਾਰਵਾਈ ਨਹੀਂ ਕਰ ਰਹੀ। ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਗੁਰਮੀਤ ਕੌਰ ਹੋਊਗੀ।
ਇਹ ਤੇਰੀ
ਨਹੀਂ, ਪਰ ਇਹ
ਇਹ ਸਰਸੇ
ਇਹ ਇਹ ਕਹਿੰਦੀ ਤੇਰੀ ਪਤਨੀ ਹੈ।
ਤੇਰੇ ਤੇ ਇਲਜ਼ਾਮ ਲਾ ਰਹੀ ਹੈ।
ਇਹ ਸਰਸੇ ਦੀ ਰਹਿਣ ਵਾਲੀ ਹੈ। ਇਹਦੇ ਚਾਰ ਮੈਰਿਜ ਹੋਏ ਆ, ਤਿੰਨ ਸੌ ਛਿਹੱਤਰ ਦੇ ਪੱਚੀ ਮੁਕੱਦਮੇ ਆ।
ਨਹੀਂ, ਤੇਰੀ ਪਤਨੀ ਹੈ ਕਹਿੰਦੀ ਮੈਂ।
ਸਰਸੇ ਕੋਰਟ 'ਤੇ ਜਾ ਕੇ ਪੇਸ਼ ਕਰੋ ਵੀਰ ਜੀ। ਤਿੰਨ ਮੈਰਿਜਾਂ ਦੇ ਮਾਤਾ ਦੇ ਹੋਏ ਆ, ਲੋਕਾਂ ਨੂੰ ਬਲੈਕਮੇਲ ਕਰਦੇ ਆ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ। ਅੱਠ ਲੱਖ ਰੁਪਈਆ ਪਹਿਲਾਂ ਲੈ ਚੁੱਕੀ ਹੈ, ਜਿੰਦੇ ਜੇ ਮੈਡਮ ਹੀਨਾ ਗੁਪਤਾ ਨੇ ਦਾ ਸਾਥ ਦਿੱਤਾ।
ਹੂੰ। ਹੂੰ।
ਠੀਕ ਹੈ ਜੀ। ਫਰਨੈਲ ਪੀ ਕੇ ਇੱਥੇ ਨਾਟਕ ਕਰਕੇ ਝੂਠੇ ਮੁਕੱਦਮੇ ਪਵਾਉਂਦੀਆਂ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ। ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਕਰਿਆ ਸੀ ਵੀਰ ਜੀ। ਐਸਐਚਓ ਉੱਥੇ ਸੰਦੀਪ ਸਿੰਘ, ਉਹਨੂੰ ਵਿਦ ਪ੍ਰੂਫ ਦੇ ਕੇ ਆਇਆ ਇਸ ਲੇਡੀਜ਼ ਦੇ, ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ, ਪੱਚੀ ਮੁਕੱਦਮੇ ਨਿਕਲੇ ਜੀ ਜਿਹੜੇ ਤਿੰਨ ਸੌ ਛਿਹੱਤਰ ਦੇ ਲੋਕਾਂ ਤੋਂ ਵੀਹ ਲੱਖ ਲੈ, ਤੀਹ ਲੱਖ ਲੈ।
ਇਹਦੇ ਤੇ।
ਸਰਸੇ ਕੋਰਟ 'ਚ ਜਾ ਕੇ ਦੇਖੋ, ਪੰਦਰਾਂ ਬੰਦਿਆਂ ਤੇ ਤਿੰਨ ਸੌ ਛਿਹੱਤਰ ਦਾ ਇਹਦੇ ਤੇ ਇਹਦੇ ਮਾਤਾ ਵੱਲੋਂ।
ਉਹ ਤੁਹਾਡੇ ਤੇ ਆਰੋਪ ਲਾ- ਉਹ ਤੇਰੇ ਤੇ ਆਰੋਪ ਲਾ ਰਹੀ ਹੈ ਜੇ ਚਿੱਟੇ
ਤੇਰੇ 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 ਕੁੜੀ ਨਾਲ ਕੀ ਸੰਬੰਧ ਨੇ ਅਮਨਦੀਪ ਨਾਲ?
ਮੇਰੇ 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 ਦੇਖੋ, ਸਾਡੀ ਮੇਰੀ ਮੇਰੀ ਸੁਣੋ ਗੱਲ, ਸਾਡੀ ਓਨਲੀ ਜਿਵੇਂ ਜਾਣ ਪਛਾਣ ਲੈਣ ਦੇਣਾ, ਠੀਕ ਹੈ ਜੀ, ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ, ਠੀਕ ਹੈ ਜੀ।
ਤੇਰੇ ਤੁਹਾਡੇ ਅਮਨਦੀਪ ਨਾਲ ਕੀ ਲਿੰਕ? ਹਾਂ। ਹਾਂ।